Praise the Lord everyone, सबको ਜੈ ਮਸੀਹ ਕੀ। ਮੈਂ ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਭ ਦਾ welcome ਕਰਦਾ ਹਾਂ, ਸਵਾਗਤ ਕਰਦਾ ਹਾਂ ਔਰ Nahar Fire of the Holy Spirit Church ਦੇ ਵੱਲੋਂ ਵੀ ਮੈਂ ਤੁਹਾਨੂੰ ਜੀ ਆਇਆਂ ਕਹਿੰਦਾ ਹਾਂ। ਹਾਲੇਲੂਇਆ। ਸੋ ਮੈਂ ਵਿਸ਼ਵਾਸ ਕਰਦਾ ਹਾਂ ਕਿ ਜੋ ਇਹ ਵੀਡੀਓ ਬਣਾਉਣ ਦਾ ਪਰਮੇਸ਼ਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਸੁੰਦਰ ਤੇ ਸੁਨਹਿਰੀ ਮੌਕਾ ਦਿੱਤਾ, ਮੈਂ ਪ੍ਰਭੂ ਦਾ ਧੰਨਵਾਦ ਕਰਦਾ ਔਰ ਮੈਂ ਆਸ ਕਰਦਾ ਹਾਂ ਕਿ ਇਹ ਵੀਡੀਓ ਜਿਸ ਜਿਸ ਵੀ ਭੈਣ ਜਾਂ ਭਾਈ ਤੱਕ ਪਹੁੰਚੇਗੀ, ਪਰਮੇਸ਼ਰ ਉਹਨਾਂ ਦੀ ਲਾਈਫ ਦੇ ਵਿੱਚ ਅਦਭੁਤ ਕੰਮ ਕਰੇਗਾ। ਖੁਦਾਵੰਦ ਉਹਨਾਂ ਦੀ ਹਰ ਪਰਿਸਥਿਤੀ ਨੂੰ ਬਦਲ ਦੇਗਾ। ਹਾਲੇਲੂਇਆ। ਸੋ ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਕਿ ਹਰ ਇੱਕ ਚੀਜ਼ ਦਾ ਇੱਕ ਸਮਾਂ ਆ। ਹਾਲੇਲੂਇਆ। ਕਈ ਵਾਰੀ ਕੀ ਹੁੰਦਾ ਆ ਕਿ ਅਸੀਂ ਬਹੁਤ ਪ੍ਰਾਰਥਨਾਵਾਂ ਕਰਦੇ ਹਾਂ, ਬਹੁਤ ਫਾਸਟਿੰਗ ਕਰਦੇ ਹਾਂ, ਬਹੁਤ ਮਤਲਬ ਕਿ ਅਸੀਂ ਹਰ ਇੱਕ ਕੰਮ ਦੇ ਵਿੱਚ ਅੱਗੇ ਹੁੰਦੇ ਹਾਂ, ਹਨਾ, ਸੌਰੀ, ਅੱਗੇ ਹੁੰਦੇ ਹਾਂ। ਤਾਂ ਮਤਲਬ ਕਿ ਅਸੀਂ ਹੋ ਸਕਦਾ ਕਿ ਅਸੀਂ ਕਿਸੇ ਖਾਸ ਟੌਪਿਕ ਦੇ ਲਈ ਪ੍ਰਾਰਥਨਾ ਕਰਦੇ ਪਏ ਹਾਂ ਤੇ ਉਹ ਜਿਹੜੀ ਆਸ਼ੀਸ਼, ਉਹ ਜਿਹੜੀ ਬਰਕਤ ਦੇ ਲਈ ਅਸੀਂ ਪ੍ਰਾਰਥਨਾ ਕਰਦੇ ਪਏ ਹਾਂ, ਪਰਮੇਸ਼ਰ ਉਸ ਆਸ਼ੀਸ਼ ਨੂੰ, ਉਸ ਬਰਕਤ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਰਿਲੀਜ਼ ਨਹੀਂ ਕਰਦਾ। ਜਾਂ ਇਹ ਵੀ ਹੋ ਸਕਦਾ ਕਿ ਤੁਸੀਂ ਕੁਝ ਕਈ ਸਾਲਾਂ ਤੋਂ ਕਿਸੇ ਬਰਕਤ ਦੇ ਲਈ ਪ੍ਰਾਰਥਨਾ ਕਰਦੇ ਹੋਵੋ, ਪਰ ਉਹ ਤੁਹਾਨੂੰ ਨਹੀਂ ਮਿਲ ਪਾ ਰਹੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਦਾਂ ਉਪਦੇਸ਼ਕ ਦੀ ਪੋਥੀ ਜਦੋਂ ਆਪਾਂ ਉਹਦਾ ਤੀਸਰਾ ਅਧਿਆਇ ਪੜ੍ਹਦੇ ਹਾਂ, ਉਹਦਾ ਟਾਈਟਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਲਿਖਿਆ ਹਰ ਕੰਮ ਦਾ ਇੱਕ ਵੇਲਾ ਹੈ। ਹਾਲੇਲੂਇਆ। ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰਿਓ, ਜੇ ਤੁਸੀਂ ਕਿਸੇ ਬਰਕਤ ਦੇ ਲਈ ਪ੍ਰਾਰਥਨਾ ਕਰਦੇ ਆ, ਹੋ ਸਕਦਾ ਕਿ ਤੁਸੀਂ ਔਲਾਦ ਦੇ ਲਈ ਪ੍ਰਾਰਥਨਾ ਕਰਦੇ ਹੋਵੋ। ਹਾਲੇਲੂਇਆ, ਹੈ ਨਾ। ਹੋ ਸਕਦਾ ਹੈ ਕਿ ਤੁਸੀਂ ਬਿਮਾਰ ਹੋਵੋ, ਉਸ ਬਿਮਾਰੀ ਤੋਂ ਛੁਟਕਾਰਾ ਪਾਉਣ ਦੇ ਲਈ ਪ੍ਰਾਰਥਨਾ ਕਰਦੇ ਹੋਵੋ, ਹੈ ਨਾ। ਹਾਲੇ ਤੱਕ ਤੁਹਾਡੀ ਪ੍ਰਾਰਥਨਾ ਦਾ ਆਨਸਰ ਨਹੀਂ ਆ ਰਿਹਾ ਜਾਂ ਤੁਸੀਂ ਉਸ ਬਿਮਾਰੀ ਦੇ ਵਿੱਚ ਹੀ ਸਫਰ ਕਰ ਰਹੇ ਹੋ। ਹੋ ਸਕਦਾ ਕਿ ਤੁਸੀਂ ਔਲਾਦ ਲਈ ਪ੍ਰਾਰਥਨਾ ਕਰਦੇ ਪਏ ਆ, ਹਾਲੇ ਵੀ ਤੁਹਾਡੇ ਔਲਾਦ ਨਹੀਂ ਹੋ ਰਹੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਰ ਇੱਕ ਚੀਜ਼ ਦਾ ਸਮਾਂ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਮਸੀਹ ਦੇ ਵਿੱਚ ਕੀਤੀ ਹੋਈ ਮਿਹਨਤ ਕਦੀ ਵੀ ਵਿਅਰਥ ਨਹੀਂ ਜਾਂਦੀ। ਹਾਲੇਲੂਇਆ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਮਤਲਬ ਕਿ ਡਿਸਕਰੇਜ ਨਾ ਹੋਵੋ, ਹੈ ਨਾ, ਇਨਕਰੇਜ ਹੋਵੋ। ਕਿਉਂਕਿ ਜਦੋਂ ਤੁਸੀਂ ਇਲੀਸਬਤ ਨੂੰ ਦੇਖਿਆ ਹੋਏਗਾ, ਜਦੋਂ ਤੁਸੀਂ ਬਾਈਬਲ ਦੇ ਵਿੱਚ ਇਲੀਸਬਤ ਨੂੰ ਦੇਖਦੇ ਆ, ਜ਼ਕਰੀਆ ਨੂੰ ਦੇਖਦੇ ਆ, ਹੈ ਨਾ, ਅਬਰਾਹਮ ਨੂੰ ਦੇਖਦੇ ਆ, ਸਾਰਾ ਨੂੰ ਦੇਖਦੇ ਆ, ਇਸਹਾਕ ਨੂੰ ਦੇਖਦੇ ਆ, ਉਹਦੀ ਪਤਨੀ ਰੀਕਾਬਾ ਨੂੰ ਦੇਖਦੇ ਆ, ਤਾਂ ਇਹ ਕੀ ਸੀਗੀਆਂ? ਬਾਂਝ ਸੀਗੀਆਂ, ਹੈ ਨਾ। ਸੋ ਇਹ ਕੀ ਸੀਗੀਆਂ? ਬਾਂਝ ਸੀਗੀਆਂ। ਔਰ ਜੇ ਪਰਮੇਸ਼ਰ ਯਹੋਵਾ ਪਰਮੇਸ਼ਰ ਖੁਦਾਵੰਦ ਯੀਸ਼ੂ ਮਸੀਹ ਜੀ ਨੇ ਇਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ, ਤੇ ਉਹ ਤੁਹਾਡੀ ਪ੍ਰਾਰਥਨਾ ਤੇ ਵੀ ਕੰਨ ਲਗਾ ਕੇ ਬੈਠਾ ਆ। ਹਾਲੇਲੂਇਆ। ਹੋ ਸਕਦਾ ਕਿ ਤੁਸੀਂ ਪਿਛਲੇ ਕਈ ਸਾਲਾਂ ਤੋਂ, ਹੈ ਨਾ, ਮਤਲਬ ਕਿ ਬੇਬੀ ਬਲੈਸਿੰਗ ਦੇ ਲਈ ਪ੍ਰਾਰਥਨਾ ਕਰ ਰਹੇ ਹਾਂ, ਪਰ ਆਨਸਰ ਨਹੀਂ ਆ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਾਈਬਲ ਦੇ ਵਿੱਚ ਲਿਖਿਆ ਆ, ਮੈਂ ਤੁਹਾਨੂੰ ਹੱਲੇ ਹੁਣੇ ਦੱਸ ਕੇ ਹਟਿਆ ਕਿ ਮਸੀਹ ਦੇ ਵਿੱਚ ਕੀਤੀ ਹੋਈ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ। ਤੁਸੀਂ ਆਪਣੇ ਮਾਈਂਡ ਦੇ ਵਿੱਚ ਇਹ ਨਾ ਸੋਚੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸ਼ੈਤਾਨ ਦੀ ਇੱਕ ਬਹੁਤ ਵੱਡੀ ਯੋਜਨਾ ਆ ਤੁਹਾਨੂੰ ਪਰਮੇਸ਼ਵਰ ਦੇ ਰਸਤੇ ਤੋਂ ਭਟਕਾਉਣ ਦੀ, ਕਿਉਂਕਿ ਜੇਕਰ ਤੁਹਾਡੀ ਬਲੈਸਿੰਗ ਲੇਟ ਆ, ਹਨਾ, ਤਾਂ ਗ੍ਰੇਟ ਆ। ਜੇਕਰ ਤੁਸੀਂ ਬਲੈਸਿੰਗ ਤੋਂ ਮਤਲਬ ਲੇਟ ਆ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਖੁਦਾਵੰਦ ਸਮੇਂ ਦੇ ਅਨੁਸਾਰ ਤੁਹਾਨੂੰ ਬਲੈਸ ਕਰੇਗਾ, ਉਹ ਤੁਹਾਡੀ ਬਲੈਸਿੰਗ ਗ੍ਰੇਟ ਹੋਏਗੀ। ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਲੀਸਬਤ ਜਿਹੜੀ ਸੀ, ਜ਼ਕਰੀਆ ਜਿਹੜਾ ਸੀਗਾ, ਉਹਨਾਂ ਦੀ ਜਿਹੜੀ ਆਸ਼ੀਸ਼ ਸੀ, ਉਹਨਾਂ ਦੀ ਜਿਹੜੀ ਬਰਕਤ ਸੀ, ਉਹ ਕੀ ਸੀ? ਲੇਟ ਸੀ, ਪਰ ਉਹ ਗ੍ਰੇਟ ਸੀ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਦੇਖੋ, ਇਲੀਸਬਤ ਔਰ ਜ਼ਕਰੀਆ ਨੂੰ ਪਰਮੇਸ਼ਰ ਨੇ ਇੱਕ ਬੱਚਾ ਦਿੱਤਾ। ਉਹਦਾ ਨਾਮ ਕੀ ਸੀ? ਯੋਹੰਨਾ ਬਪਤਿਸਮਾ ਦਾਤਾ, ਜਿਹਨੇ ਖੁਦ ਖੁਦਾਵੰਦ ਯੀਸ਼ੂ ਮਸੀਹ ਨੂੰ ਬਪਤਿਸਮਾ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਤੁਹਾਨੂੰ ਇਸ ਵਚਨ ਦੇ ਰਾਹੀਂ ਇਨਕਰੇਜ ਕਰਨਾ ਚਾਹੁੰਦਾ, ਮੈਂ ਤੁਹਾਨੂੰ ਉਤਸ਼ਾਹ ਕਰਨਾ ਚਾਹੁੰਦਾ, ਮੇਰੇ ਪਿਆਰੇ ਭੈਣੋ ਤੇ ਭਾਈਓ, ਰੱਬ ਦੇ ਪਿਆਰਿਓ, ਜੇ ਤੁਸੀਂ ਪਰਮੇਸ਼ਰ ਦੇ ਵਿੱਚ ਬਣੇ ਰਹੋਗੇ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਮਾਂ ਆਉਣ ਤੇ ਪਰਮੇਸ਼ਵਰ ਤੁਹਾਨੂੰ ਉਠਾ ਕੇ ਖੜ੍ਹਾ ਕਰ ਦੇਗਾ। ਸਮਾਂ ਆਉਣ ਤੇ ਪਰਮੇਸ਼ਰ ਨੇ ਜਿਸ ਤਰ੍ਹਾਂ ਜ਼ਕਰੀਆ ਨੂੰ ਬਲੈਸ ਕੀਤਾ, ਇਲਿਸਬਤ ਨੂੰ ਬਲੈਸ ਕੀਤਾ, ਰੀਕਬਾ ਨੂੰ ਬਲੈਸ ਕੀਤਾ, ਇਸਹਾਕ ਨੂੰ ਬਲੈਸ ਕੀਤਾ, ਅਬਰਾਹਮ ਨੂੰ ਬਲੈਸ ਕੀਤਾ, ਸਾਰਾ ਨੂੰ ਬਲੈਸ ਕੀਤਾ, ਖੁਦਾਵੰਦ ਤੁਹਾਨੂੰ ਵੀ ਬਲੈਸ ਕਰੇਗਾ। ਹਾਲੇਲੂਇਆ, ਹਨਾ? ਹੋ ਸਕਦਾ ਕਿ ਤੁਸੀਂ ਬਹੁਤ ਚਿਰ ਤੋਂ ਗਰੀਬੀ ਦੇ ਵਿੱਚ ਸਫ਼ਰ ਕਰ ਰਹੇ ਆ ਔਰ ਤੁਸੀਂ ਉਸ ਗਰੀਬੀ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤੁਸੀਂ ਪ੍ਰਾਰਥਨਾ ਕਰ ਰਹੇ ਆ, ਪਰ ਤੁਹਾਡੇ ਪ੍ਰਾਰਥਨਾ ਦਾ ਤੁਹਾਨੂੰ ਕੋਈ ਹੱਲ ਨਹੀਂ ਦਿਸ ਰਿਹਾ, ਪ੍ਰਾਰਥਨਾ ਦਾ ਕੋਈ ਜਵਾਬ ਨਹੀਂ ਆ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਾਰਥਨਾ ਕਰਦੇ ਰਹੋ। ਹੋ ਸਕਦਾ ਕਿ ਅੱਜ ਤੁਹਾਡੀ ਪ੍ਰਾਰਥਨਾ ਦਾ ਜਵਾਬ ਨਾ ਆਏ, ਪਰ ਇਹ ਨਾ ਸੋਚੋ ਕਿ ਕਦੇ ਵੀ ਤੁਹਾਡੀ ਪ੍ਰਾਰਥਨਾ ਦਾ ਜਵਾਬ ਨਹੀਂ ਆਏਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰੱਬ ਦੇ ਪਿਆਰਿਓ, ਪਰਮੇਸ਼ਵਰ ਤੁਹਾਨੂੰ ਦੇਖ ਰਿਹਾ, ਪਰਮੇਸ਼ਵਰ ਦੀ ਅੱਖ ਤੁਹਾਨੂੰ ਵਾਚ ਕਰ ਰਹੀ ਆ। ਇੱਕ ਸਮਾਂ ਆਏਗਾ, ਇੱਕ ਟਾਈਮ ਆਏਗਾ ਜਦੋਂ ਪਰਮੇਸ਼ਵਰ ਤੁਹਾਨੂੰ ਬਲੈਸ ਕਰ ਦੇਗਾ। ਹਾਲੇਲੂਇਆ, ਹਨਾ? ਤੋ ਤੁਸੀਂ ਖੁਦਾ ਦੇ ਵਿੱਚ ਬਣੇ ਰਹੋ। ਔਰ ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਕਿ ਹਰ ਇੱਕ ਚੀਜ਼ ਦਾ ਇੱਕ ਸਮਾਂ ਆ, ਹਰ ਇੱਕ ਬਲੈਸਿੰਗ ਦਾ, ਹਨਾ, ਹਰ ਇੱਕ ਆਸ਼ੀਸ਼ ਦਾ, ਬਰਕਤ ਦਾ, ਚਾਹੇ ਉਹ ਸਪਿਰਚੁਅਲੀ ਆ, ਚਾਹੇ ਉਹ ਮਾਨਸਿਕੀ ਆ, ਹਨਾ, ਤੋ ਉਹਦਾ ਇੱਕ ਕੀ ਆ? ਸਮਾਂ ਆ। ਹਾਲੇਲੂਇਆ। ਤੋ ਮੈਂ ਵਚਨ ਨੂੰ ਪੜ੍ਹਦਾ ਆ, ਕਹਿੰਦਾ ਹਰੇਕ ਕੰਮ ਦਾ ਇੱਕ ਸਮਾਂ ਆ। ਹਾਲੇਲੂਇਆ। ਅਤੇ ਹਰ ਮਨੋਰਥ ਦਾ ਜੋ ਆਕਾਸ਼ ਦੇ ਕਹਿੰਦਾ ਹੇਠਾਂ ਹੈ, ਇੱਕ ਵੇਲਾ ਹੈ। ਹਾਲੇਲੂਇਆ। ਕਹਿੰਦਾ ਇੱਕ ਜੰਮਣ ਦਾ ਵੇਲਾ ਹੈ, ਇੱਕ ਮਰਨ ਦਾ ਵੇਲਾ ਹੈ। ਹਾਲੇਲੂਇਆ। ਕਿਉਂਕਿ ਤੁਸੀਂ ਜਾਣਦੇ ਆ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਤੁਸੀਂ ਇਹ ਚੀਜ਼ ਨੂੰ ਜਾਣਦੇ ਆ ਕਿ ਜੰਮਣਾ ਸਾਡੇ ਹੱਥ ਵਿੱਚ ਨਹੀਂ, ਮਰਨਾ ਸਾਡੇ ਹੱਥ ਵਿੱਚ ਨਹੀਂ। ਪਰਮੇਸ਼ਵਰ ਨੇ ਦੋ ਚੀਜ਼ਾਂ ਦਾ ਸਾਡੇ ਕੋਲੋਂ ਕੀ ਰੱਖਿਆ? ਓਹਲਾ ਰੱਖਿਆ। ਕਿਉਂ ਰੱਖਿਆ? ਕਿਉਂਕਿ ਪਰਮੇਸ਼ਵਰ ਨੇ ਜਦੋਂ ਆਦਮ ਨੂੰ ਤੇ ਹਵਾ ਨੂੰ ਜਦੋਂ ਬਣਾਇਆ ਸੀ, ਪਰਮੇਸ਼ਵਰ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਸ ਬ੍ਰਿਕਸ਼ ਦਾ ਫਲ ਨਹੀਂ ਖਾਣਾ, ਪਰ ਉਹਨਾਂ ਨੇ ਕੀ ਕੀਤਾ? ਖਾ ਲਿਆ। ਇਸ ਕਰਕੇ ਪਰਮੇਸ਼ਰ ਨੇ ਇਹ ਦੋ ਚੀਜ਼ਾਂ ਦਾ ਸਾਡੇ ਤੋਂ ਕੀ ਰੱਖਿਆ? ਪਰਦਾ ਰੱਖਿਆ। ਨਾ ਸਾਨੂੰ ਜੰਮਣ ਦਾ ਪਤਾ, ਨਾ ਸਾਨੂੰ ਮੌਤ ਦਾ ਪਤਾ। ਇੱਕ ਚੀਜ਼ ਪਰਮੇਸ਼ਰ ਨੇ ਸਾਨੂੰ ਦਿੱਤੀ ਆ, ਉਹ ਕੀ ਆ? ਸਾਡੇ ਕੰਮ, ਸਾਡੇ ਕਰਮ। ਅਸੀਂ ਜਿਹੋ ਜਿਹਾ ਹੀ ਬੀਜਾਂਗੇ, ਉਹੋ ਜਿਹਾ ਹੀ ਕੱਟਾਂਗੇ। ਮੈਂ ਨਹੀਂ ਕਹਿੰਦਾ, ਇਹ ਪਵਿੱਤਰ ਬਾਈਬਲ ਕਹਿੰਦੀ ਆ। ਹਾਲੇਲੂਇਆ। ਠੀਕ ਆ। ਕੀ ਕਹਿੰਦਾ? ਕਹਿੰਦਾ ਇੱਕ ਜੰਮਣ ਦਾ ਵੇਲਾ ਆ ਤੇ ਇੱਕ ਮਰਨ ਦਾ ਵੇਲਾ ਆ, ਹਨਾ? ਕਹਿੰਦਾ ਇੱਕ ਲਾਉਣ ਦਾ ਵੇਲਾ ਆ ਅਤੇ ਇੱਕ ਲਾਏ ਹੋਏ ਨੂੰ ਪੁੱਟਣ ਦਾ ਵੇਲਾ ਆ। ਹਾਲੇਲੂਇਆ। ਹਨਾ? ਅਸੀਂ ਜਦੋਂ ਖੇਤੀ ਕਰਦੇ ਹਾਂ, ਹਨਾ, ਇੱਕ ਖੇਤ ਨੂੰ ਤਿਆਰ ਕਰਦੇ ਹਾਂ, ਉਹਦੇ ਵਿੱਚ ਮਤਲਬ ਹਲ ਚਲਾਉਂਦੇ ਹਾਂ, ਬਹੁਤ ਕੁਝ ਕਰਦੇ ਹਾਂ ਨਾ, ਠੀਕ ਹੈ। ਤੋਂ ਫਿਰ ਕੀ ਕਰਦੇ ਹਾਂ ਅਸੀਂ? ਉਹਨੂੰ ਪਾਣੀ ਲਾਉਂਦੇ ਹਾਂ, ਬਹੁਤ ਕੁਝ ਕਰਦੇ ਹਾਂ, ਫਿਰ ਅਸੀਂ ਬੀਜ ਪਾਉਂਦੇ ਹਾਂ, ਹਨਾ। ਤੋਂ ਇੱਦਾਂ ਹੀ ਪਰਮੇਸ਼ਵਰ ਤੁਹਾਨੂੰ ਤੇ ਮੈਨੂੰ ਇਹ ਦੱਸਣਾ ਚਾਹੁੰਦਾ ਕਿ ਤੁਹਾਡਾ ਜਿਹੜਾ ਦਿਲ ਆ, ਇਸ ਨੂੰ ਹਲੀਮ ਕਰੋ, ਇਸ ਵਿੱਚ ਪਰਮੇਸ਼ਵਰ ਨੂੰ ਆਉਣ ਦਿਓ। ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਪ੍ਰਭੂ ਯੀਸ਼ੂ ਮਸੀਹ ਕਹਿੰਦਾ, ਦੇਖ ਮੈਂ ਤੇਰੇ ਦਰਵਾਜ਼ੇ ਤੇ ਪਿਆ ਖੜਕਾ ਰਿਹਾ ਆ, ਯਦੀ ਤੂੰ ਮੇਰੀ ਆਵਾਜ਼ ਸੁਣ ਕੇ ਆਪਣੇ ਦਿਲ ਦਾ ਦਰਵਾਜ਼ਾ ਖੋਲ੍ਹੇਗਾ ਤਾਂ ਮੈਂ ਔਰ ਪਿਤਾ ਤੇਰੇ ਅੰਦਰ ਆ ਕੇ ਭੋਜਨ ਛਕੇਗਾ ਔਰ ਤੂੰ ਸਾਡੇ ਨਾਲ। ਹਾਲੇਲੂਇਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭੈਣੋ ਤੇ ਭਾਈਓ, ਜੇਕਰ ਤੁਸੀਂ ਪ੍ਰਾਰਥਨਾ ਕਰਦੇ ਕਰਦੇ ਅੱਕ ਗਏ ਆ, ਜੇ ਤੁਸੀਂ ਪ੍ਰਾਰਥਨਾ ਕਰਦੇ ਕਰਦੇ ਮਤਲਬ ਕਿ ਤੁਹਾਨੂੰ ਮਤਲਬ ਕਿ ਪ੍ਰਾਰਥਨਾ ਦਾ ਆਨਸਰ ਨਹੀਂ ਆ ਰਿਹਾ, ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀ ਪ੍ਰਾਰਥਨਾ ਸੁਣੀ ਨਹੀਂ ਜਾ ਰਹੀ। ਪਰਮੇਸ਼ਰ ਤੁਹਾਡੇ ਵੱਲ ਵੇਖ ਰਿਹਾ, ਪਰਮੇਸ਼ਰ ਤੁਹਾਡੀ ਹਰ ਇੱਕ ਪ੍ਰਾਰਥਨਾ ਨੂੰ ਸੁਣ ਰਿਹਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਰਮੇਸ਼ਰ ਕਹਿੰਦਾ ਹਰ ਇੱਕ ਚੀਜ਼ ਦਾ ਇੱਕ ਸਮਾਂ ਆ, ਪ੍ਰਾਰਥਨਾ ਕਰਦੇ ਰਹੋ। ਜੋ ਵੀ ਤੁਸੀਂ ਟਾਈਮ, ਚਾਹੇ ਉਹ ਫਾਸਟਿੰਗ ਕੀਤੀ, ਚਾਹੇ ਉਹ ਪ੍ਰੇਅਰ ਕੀਤੀ, ਚਾਹੇ ਉਹ ਤੁਸੀਂ ਚਰਚ ਵਿੱਚ ਗਏ, ਮੈਂ ਤੁਹਾਨੂੰ ਦੱਸਦਾ ਉਹ ਵੇਸਟ ਨਹੀਂ ਜਾਏਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਆ ਕਿ ਪਰਮੇਸ਼ਰ ਕਹਿੰਦਾ ਮਸੀਹ ਦੇ ਵਿੱਚ ਕੀਤੀ ਗਈ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ। ਪ੍ਰਾਰਥਨਾ ਕਰਦੇ ਰਹੋ, ਪਰਮੇਸ਼ਵਰ ਤੁਹਾਨੂੰ ਬਲੈਸ ਕਰੇਗਾ। ਉਹ ਟਾਈਮ ਆਏਗਾ, ਉਹ ਸਮਾਂ ਆਏਗਾ ਜਦੋਂ ਪਰਮੇਸ਼ਵਰ ਤੁਹਾਨੂੰ ਉਠਾ ਕੇ ਖੜ੍ਹਾ ਕਰ ਦੇਗਾ। ਹਾਲੇਲੂਇਆ। ਔਰ ਪਰਮੇਸ਼ਵਰ ਤੁਹਾਨੂੰ ਇਸ ਮੈਸੇਜ ਦੇ ਦੁਆਰਾ, ਇਸ ਵਚਨ ਦੇ ਦੁਆਰਾ ਬਹੁਤ ਸਾਰੀ ਬਰਕਤ ਦੇਵੇ, ਬਹੁਤ ਸਾਰੀ ਆਸ਼ੀਸ਼ ਦੇਵੇ। ਔਰ ਮੈਂ ਜਾਣ ਚੁੱਕਿਆ ਕਿ ਖੁਦਾਵੰਦ ਤੁਹਾਨੂੰ ਬਲੈਸ ਕਰਨਾ ਚਾਹੁੰਦਾ, ਖੁਦਾਵੰਦ ਤੁਹਾਨੂੰ ਆਸ਼ੀਸ਼ਿਤ ਕਰਨਾ ਚਾਹੁੰਦਾ। ਹਾਲੇਲੂਇਆ। ਮੇਰੇ ਭੈਣੋ ਤੇ ਭਾਈਓ, ਮੈਂ ਤੁਹਾਨੂੰ ਇਸ ਵਚਨ ਦੇ ਜ਼ਰੀਏ ਇਨਕਰੇਜ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਪ੍ਰਾਰਥਨਾ ਕਰਦੇ ਰਹੋ, ਫਾਸਟਿੰਗ ਕਰਦੇ ਰਹੋ, ਚਰਚ ਜਾਂਦੇ ਰਹੋ ਔਰ ਜਿਹੜੇ ਮਸੀਹ ਦੇ ਵਿੱਚ ਭੈਣ ਭਾਈ ਆ, ਉਹਨਾਂ ਦੇ ਨਾਲ ਮਿਲੇ ਰਹੋ। ਹਾਲੇਲੂਇਆ। ਔਰ ਪਰਮੇਸ਼ਰ ਤੁਹਾਨੂੰ ਬਲੈਸ ਕਰੇ। God bless you. ਖੁਦਾ ਤੁਹਾਨੂੰ ਬਰਕਤ ਦੇ। ਜੈ ਮਸੀਹ ਦੀ।